ਆਪਣੀ ਚੰਗਿਆਈ ਤੇ ਆਪਾਂ ਇੰਨਾ ਕੁ ਭਰੋਸਾ ਰੱਖੀਏ ਕਿ ਸਾਨੂੰ ਛੱਡ ਕੇ ਜਾਣ ਵਾਲਾ ਇਨਸਾਨ ਸਾਨੂੰ ਇੱਕ ਦਿਨ ਯਾਦ ਕਰੂਗਾ। ਕਰਦਾ ਵੀ ਹੈ, ਇੱਕ ਪਲ ਬੰਦੇ ਦੀ ਜ਼ਿੰਦਗੀ ਦੇ ਵਿੱਚ ਜ਼ਰੂਰ ਆਉਂਦਾ ਵੀ ਬੰਦਾ ਆਪਾਂ ਨੂੰ ਚੇਤੇ ਕਰਦਾ, ਚਾਹੇ 1 ਘੰਟੇ ਜਾਂ 2 ਮਿੰਟ ਲਈ ਕਰੇ। ਉਹ 2 ਮਿੰਟ ਦਾ ਪਛਤਾਵਾ ਉਹਦੀ ਕਈ ਸਾਲਾਂ ਦੀ ਖੁਸ਼ੀ ਖੋਹ ਲੈਂਦਾ। ਸਾਨੂੰ ਜ਼ਿੰਦਗੀ ਦੇ ਵਿੱਚ ਕਦੇ ਨਾ ਕਦੇ ਉਹ ਯਾਦ ਕਰਦਾ ਹੀ ਆ, ਚਾਹੇ ਅੱਜ ਕਰੇ, ਚਾਹੇ ਕੱਲ੍ਹ ਕਰੇ, ਚਾਹੇ 2 ਸਾਲ ਜਾਂ 3 ਸਾਲ ਬਾਅਦ ਯਾਦ ਕਰੇ। ਸਾਡੀਆਂ ਕਈ ਗੱਲਾਂ ਜੋ ਉਹਦੇ ਨਾਲ ਹੋਈਆਂ ਹੁੰਦੀਆਂ ਜਾਂ ਸਾਡੇ ਨਾਲ ਜਾਂ ਉਹਦੇ ਨਾਲ ਬੀਤੀਆਂ ਹੁੰਦੀਆਂ, ਉਹਨਾਂ ਨੂੰ ਯਾਦ ਕਰਕੇ ਉਹ ਜਾਂ ਤਾਂ ਘਬਰਾਉਂਦਾ ਜਾਂ ਤਾਂ ਇਨਸਾਨ ਡਰਦਾ ਅੰਦਰੋਂ ਵੀ ਯਾਰ ਮੇਰੇ ਨਾਲ ਵੀ ਉੱਦਾਂ ਹੀ ਹੋਣੀ ਆ, ਮੈਂ ਕਿਸੇ ਇਨਸਾਨ ਦੇ ਨਾਲ ਮਾੜੀ ਕੀਤੀ ਆ। ਕਿਉਂਕਿ ਕਈ ਲੋਕ ਜਿਹੜੇ ਹੁੰਦੇ ਆ, ਇੱਕ ਇਹ ਨਿੱਕੀ ਜਿਹੀ ਗੱਲ ਨੂੰ ਬਹੁਤ ਵੱਡੀ ਨਹੀਂ ਮੰਨਦੇ, ਪਰ ਛੋਟੀ ਜਿਹੀ ਮੰਨਦੇ ਆ। ਹੁੰਦੀ ਵੈਸੇ ਦਰਅਸਲ ਦੇ ਵਿੱਚ ਬਹੁਤ ਜ਼ਿਆਦਾ ਵੱਡੀ ਆ। ਜਿੱਦਣ ਲੋਕੀ ਇਸ ਗੱਲ ਨੂੰ ਸਮਝਣ ਲੱਗ ਗਏ, ਕੋਈ ਵੀ ਇਨਸਾਨ ਸਮਝਣ ਲੱਗ ਗਿਆ, ਚਾਹੇ ਕੁੜੀ ਆ ਚਾਹੇ ਮੁੰਡਾ, ਉਹਨੇ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਨਾਲ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਆਉਣ ਵਾਲੇ ਸਾਲਾਂ ਦੇ ਵਿੱਚ ਕੋਈ ਧੋਖਾਧੜੀ ਨਹੀਂ ਕਰਨੀ। ਬਹੁਤ ਇਨਸਾਨ ਇੱਦਾਂ ਦੇ ਆ ਜਿਹੜੇ ਯਾਦ ਕਰਦੇ ਆ, ਗਈ ਹੋਈ ਕੁੜੀ ਨੂੰ ਚੇਤੇ ਕਰਦੇ ਨੇ, ਕਈ ਮੁੰਡੇ ਚੇਤੇ ਕਰਦੇ, ਕਈ ਕੁੜੀਆਂ ਚੇਤੇ ਕਰਦੇ ਨੇ ਇੱਕ ਗਏ ਹੋਏ ਇਨਸਾਨ ਮੁੰਡੇ ਨੂੰ। ਇਨਸਾਨ ਨੂੰ ਚੇਤੇ ਕਰਦੇ, ਉਹਦੇ ਕੰਮਾਂ ਨੂੰ ਅਤੇ ਉਹਦੀ ਜਿਹੜਾ ਉਹਦਾ ਨੇਚਰ ਹੁੰਦਾ, ਉਹਦਾ ਸੁਭਾਅ ਹੁੰਦਾ, ਉਹਨੂੰ ਯਾਦ ਕਰਦੇ ਆ। ਆਪਾਂ ਨੂੰ ਪਛਤਾਵਾ ਹੁੰਦਾ ਜ਼ਿੰਦਗੀ 'ਚ ਇੱਕ ਵਾਰ ਵੀ ਆਪਾਂ ਯਾਰ ਬਹੁਤ ਗਲਤ ਬੰਦੇ ਨਾਲ ਧੋਖਾ ਕੀਤਾ ਅਤੇ।